ਜਿਵੇਂ ਸਾਡੀ ਕੁੜੀ ਮਾਰੀ ਉਵੇਂ ਮੁੰਡਾ ਲਿਆ ਕੇ ਸਾਡੇ ਸਾਹਮਣੇ ਅਸੀਂ ਮਾਰਾਂਗੇ। ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਡੀ ਐਡੀ ਕੁੜੀ ਮਾਰ ਕੇ ਖਪਾਤੀ ਉਹਨਾਂ ਨੇ ਘਰ ਦੇ ਨਾਲ ਘਰ। ਕੁੜੀ ਦਾ ਫਾਦਰ ਤੇ ਮੁੰਡੇ ਦਾ ਫਾਦਰ ਇਕੱਠੇ ਸ਼ਾਮ ਖਾਟੂ ਗਏ ਵੇ ਸੀ। ਮੁੰਡੇ ਨੇ ਆਦੇ ਫਾਦਰ ਨੂੰ ਦੱਸਿਆ ਵੀ ਇਹ ਗੱਲ ਹੋ ਗਈ, ਪਰ ਫਾਦਰ ਨੇ ਸਾਡੇ ਇਹਨਾਂ ਨੂੰ ਨਹੀਂ ਦੱਸਿਆ ਵੀ ਤੁਹਾਡੀ ਕੁੜੀ ਦਾ ਇਹ ਗੱਲ ਬਣ ਗਈ ਤੁਹਾਡੀ ਕੁੜੀ ਨਾਲ। ਅਸੀਂ ਸਾਰਾ ਦਿਨ ਲੱਭਦੇ ਫਿਰੇ ਕੁੜੀ ਨੂੰ ਗਲੀਆਂ 'ਚ ਰੋਲ ਕੇ।
ਜੇ ਕੋਈ ਇਹੋ ਜਿਹਾ ਕੋਈ ਰੇਪ ਕਰਦਾ, ਉਹਨੂੰ ਫਾਂਸੀ ਹੋਣੀ ਚਾਹੀਦੀ ਹੈ।
ਵਿਧਾਇਕ ਚੁਣਿਆ ਸੀ, ਕਹਿੰਦੇ ਉਹ ਵੀ ਨਹੀਂ ਆਇਆ।
ਉਹ ਤਾਂ ਐਮਐਲਏ ਦਾ ਇੱਥੇ ਗੇੜੇ ਨਹੀਂ ਮਾਰਿਆ, ਜਦੋਂ ਲਾਸ਼ ਕੱਢ ਲਈ ਉੱਥੇ ਪਹੁੰਚ ਗਿਆ। ਉੱਥੇ ਫੋਟੋਆਂ ਕਰਾਉਣ ਵਗ ਗਿਆ ਆਵਦੀ ਨਾਲ ਜਨਾਨੀ ਨੂੰ ਲੈ ਕੇ ਨਹਿਰ ਤੇ ਪਹੁੰਚ ਗਿਆ, ਇੱਥੇ ਆਇਆ ਹੀ ਨਹੀਂ।
ਉਹ ਤਾਂ ਫਿਰ ਤੁਸੀਂ ਚੁਣਿਆ।
ਚੁਣੇ ਦਾ ਇਹ ਕੰਮ ਵਾਸਤੇ ਸੀ ਵੀ ਕੰਮ ਚੰਗੇ ਕਰੂਗਾ, ਪਿੰਡ ਵੀ ਨੇੜੇ ਇਲਾਕੇ ਦਾ ਬੰਦਾ ਹੈ, ਉਹਦਾ ਜਮਾ ਖਤਮ ਹੈ।
ਦੁੱਖ ਪ੍ਰਗਟਾਉਣ ਵੀ ਨਹੀਂ ਆਇਆ।
ਕੁਝ ਵੀ ਨਹੀਂ ਕਰਨ ਆਇਆ, ਘਰੇ ਵੀ ਨਹੀਂ ਆਇਆ।
ਹੁਣ ਆਊਗਾ ਬਾਅਦ ਚ ਆਊਗਾ ਹੀ।
ਹੁਣ ਛਿੱਤਰ ਖਾਊਗਾ, ਹੁਣ ਛਿੱਤਰ ਖਾਊਗਾ ਜੇ ਆਊਗਾ ਤਾਂ। ਜੇ ਕਿਸੇ ਚੰਗੇ ਮੰਤਰੀ ਦੇ ਪੈਸੇ ਕਿਸੇ ਖਾਤੇ ਗਲਤ ਖਾਤੇ ਪੈ ਜਾਣ ਤਾਂ ਘੰਟੇ ਨੂੰ ਕਢਾ ਲੈਂਦੇ ਨੇ। ਜੇ ਇਹਨਾਂ ਦਾ ਕੁੱਤਾ ਕਮਾ ਤੇ ਕੁੱਤਾ ਹੀ ਫੜ ਲੈਂਦੇ ਨੇ। ਐਡੀ ਵੱਡੀ ਘਟਨਾ ਹੋ ਗਈ, ਐਡੀ ਵੱਡੀ ਵਾਪਰ ਗਈ ਘਟਨਾ। ਅਸੀਂ ਆਹ ਕੁੱਤੇ ਵਾਂਗ ਬਾਹਰ ਬੈਠੇ ਆ, ਇਹਨਾਂ ਗੇਟ ਬੰਦ ਹੈ, ਦੇਖ ਲਓ ਉਹ ਗੱਲ ਬੰਦ ਹੈ। ਜਨਤਾ ਦੀ ਸੁਰੱਖਿਆ ਵਾਸਤੇ ਬਿਠਾਈ ਹੈ, ਜਨਤਾ ਤੋਂ ਡਰਦੀ ਹੈ।
ਸਮਝਦਾਰ ਮੁਲਾਜ਼ਮ ਕੱਲ ਮਜ਼ਾਕੀਆ ਲਹਿਜੇ ਦੇ ਵਿੱਚ ਹੱਸ ਕੇ ਗੱਲਾਂ ਕਰ ਰਹੇ ਸੀ। ਇੱਕ ਬੰਦਿਆਂ ਦੀ 20 ਸਾਲਾਂ ਦੀ ਮੁਟਿਆਰ ਧੀ ਮਾਰਤੀ ਲਿਜਾ ਕੇ, ਇਹਨਾਂ ਨੂੰ ਹਾਸੀ ਆਉਂਦੀ ਹੈ। ਸ਼ਰਮ ਮੰਨੋ, ਡੁੱਬ ਕੇ ਮਰ ਜਾਓ।
ਕੱਲ੍ਹ ਥਾਣਾ ਹੀ ਬੰਦ ਕਰਕੇ ਜੀ, ਖੋਲ੍ਹੀ ਨਹੀਂ ਇਹਨਾਂ ਨੇ ਗੇਟ।
ਡਰ ਲੱਗਦਾ ਤੁਹਾਡੇ ਤੋਂ? ਡਰ ਲੱਗਦਾ ਕਿਹਨੂੰ?
ਉਹੀ ਗੱਲ ਹੈ ਜੀ।
ਉਹੀ ਗੱਲ ਹੋ ਰਹੀ ਹੈ ਜੀ।
ਪੁਲਿਸ ਤਾਂ ਕਹਿੰਦੇ ਕਿ ਲੋਕਾਂ ਦੇ ਨੌਕਰ ਹੁੰਦੀ ਹੈ।
ਨਹੀਂ, ਫਿਰ ਇਹਨਾਂ ਨੇ ਤਾਂ ਗੇਟ ਬੰਦ ਕਰਕੇ ਸੀ, ਗੇਟ ਖੋਲ੍ਹੇ ਨਹੀਂ।
ਫੋਰਸ ਮੰਗਾ ਲਏ ਕੁੱਟਣ ਵਾਸਤੇ, ਤਿੰਨ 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 ਗੱਡੀਆਂ।
ਤਿੰਨ ਗੱਡੀਆਂ ਮੰਗਾ ਲਈਆਂ ਲੋਕਾਂ ਨੂੰ ਕੁੱਟਣ ਵਾਸਤੇ।
ਵੀ ਆਹ ਭਾਈ ਕਿ ਭਗਦੜ ਹੋਵੇ ਤੇ ਅਸੀਂ ਉਹ ਕਰੀਏ।
ਕੱਲ ਦੇ ਇਹੀ ਕਹੀ ਜਾਂਦੇ ਆ ਵੀ ਸਾਨੂੰ ਕੁੜੀ ਤਾਂ ਲੱਭ ਕੇ ਦੇ ਦਿਓ।
ਕੱਲ੍ਹ ਦੇ ਇਹੀ ਕਹੀ ਇਨਸਾਫ ਦੇ ਦਿਓ।
ਉਹਦੀ ਕਹਿੰਦੇ ਨੇ 2 ਘੰਟੇ ਠਹਿਰ ਜਾਓ, ਤੁਹਾਨੂੰ ਸੁਣਾ ਸਾਰਾ ਕੁਝ ਲਿਖ ਕੇ ਦੇ ਦਾਂਗੇ ਵੀ ਆਹ ਕੁਝ ਕਰਤਾ ਮੁੰਡਿਆਂ ਨੇ। 3 ਦਿਨ ਹੋ ਗਏ, ਅੱਜ ਕੁਝ ਨਹੀਂ ਕੀਤਾ।
ਚਾਰ ਚਾਰ ਪੋਤੀਆਂ ਡਰੀ ਬੈਠੇ ਵੀ, ਚਾਰ ਚਾਰ ਪੋਤੀ ਜਿਹਦੇ ਹੋ ਗਈਆਂ ਵੀ ਅਸੀਂ ਕਿੱਥੇ ਪੜਾਵਾਂਗੇ ਉਹਨਾਂ ਨੂੰ?
ਜਾਂ ਦੇਖੋ ਸਾਰੇ ਫੜ ਲਏ ਨਾਲੇ, ਸਾਰੇ ਫੜੇ ਹੋਏ ਨੇ। ਮੁੰਡੇ ਦਾ ਬਾਪ, ਮੁੰਡੇ ਦੀ ਮੰਮੀ, ਮੁੰਡੇ ਦਾ ਚਾਚਾ, ਮੁੰਡਾ ਉਹ ਫੜ ਲਿਆ, ਜਿਹੜਾ ਮੁੰਡਾ ਨਾਲ ਰਹਿ ਲਿਆ ਤੀਜਾ ਪੰਜਵਾਂ ਉਹ ਵੀ ਫੜੀ ਬੈਠੇ ਨੇ ਤੇ ਦੱਸ ਕੁਛ ਰਹੇ ਨਹੀਂ। ਹਾਂ, ਘਟਨਾ ਕਿਵੇਂ ਮਾਰੀ, ਕਿਵੇਂ ਕੁੜੀ ਮਾਰੀ ਹੈ। ਉਹ ਭਗਵੰਤ ਮਾਨ ਕਹਿੰਦਾ ਧਰਨੇ ਲਾਉਣੇ, ਉਹ ਧਰਨੇ ਹੁਣ ਪੁਲਿਸ ਵਾਲੇ ਲਵਾਉਂਦੇ ਨੇ।
ਤੁਰ ਤੁਰ
ਜੇ ਸਹੀ ਦੱਸਣ ਤਾਂ ਧਰਨਾ ਕਿਉਂ ਲੱਗੇ? ਜੋ ਸੁਣਾਈ ਨਹੀਂ ਕਰਦੇ, ਕੋਈ ਸੁਣਦੇ ਨਹੀਂ ਕਿਸੇ ਦੇ ਹੈਗੇ, ਲੈ ਕੇ ਪੈਸੇ ਅੰਦਰ ਵੜ ਜਾਂਦੇ ਨੇ।
ਆ ਗੁੰਡਾ ਕਰਕੇ ਤੁਰੀ ਫਿਰਦੇ ਆ, ਗੁੰਡੇ ਗੁੰਡੇ ਤੁਰੇ ਫਿਰਦੇ ਸਾਰੇ।
ਦੋਨੋਂ ਨੂੰ ਇੱਕ ਜਗ੍ਹਾ ਕਰੋ। ਨਹੀਂ ਮਰੀ ਹੈ ਕੁੜੀ ਸਾਡੇ ਤਾਂ ਮਰ ਗਈ, ਮੁੰਡੇ ਨੂੰ ਵੀ ਅਸੀਂ ਦੋਨੋਂ ਨੂੰ ਮਾਰ ਦੇਂਗੇ। ਦੋਨੋਂ ਖਤਮ ਹੋ ਗਿਆ, ਲੜਾਈ ਖਤਮ ਹੋ ਗਈ, ਲੜਾਈ ਖਤਮ ਹੋ ਗਈ, दोनों गायब हो गए, ਸਾਨੂੰ किसी से लड़ाई नहीं। तो एक मर गई, एक बच गए, एक ही का नाम है। ये नहीं होना चाहिए। हर एक तिया बहना है, कल गिला कुछ भी करेंगे, पीछे बोलेंगे, घरे बुलाएंगे, दोस्ती में जहर घोर देंगे तो दोस्ती कैसे निभेगी? इंसानियत खत्म होगी। कलंक है ये हिंदुस्तान, कलंक हो गया, बंगाल वाला काम शुरू हो गया।
ਇਸ ਵੇਲੇ ਮੌੜ ਦੇ ਵਿੱਚ ਆ ਤੇ ਮੌੜ ਦੇ ਵਿੱਚ ਇੱਕ ਮੰਦਭਾਗੀ ਘਟਨਾ ਵਾਪਰੀ ਹੈ। ਇੱਕ 19 ਸਾਲਾ ਲੜਕੀ ਦਾ ਕਤਲ ਹੁੰਦਾ ਆ, ਇਲਜ਼ਾਮ ਇੱਕ ਨੌਜਵਾਨ ਦੇ ਉੱਪਰ ਲੱਗਦੇ ਨੇ। ਤੇ ਜਦ ਕੋਈ ਘਟਨਾ ਵਾਪਰਦੀ ਆ ਤਾਂ ਪੁਲਿਸ ਦੇ ਕੋਲ ਆਇਆ ਜਾਂਦਾ, ਕਿਉਂਕਿ ਪੁਲਿਸ ਲੋਕਾਂ ਦੀ ਸੁਰੱਖਿਆ ਦੇ ਲਈ ਹੁੰਦੀ ਆ। ਪਰ ਇੱਕ ਤਸਵੀਰ ਇੱਥੇ ਤੁਹਾਨੂੰ ਜ਼ਰੂਰ ਦਿਖਾ ਦੇਵਾਂ ਮੌੜ ਦੀ ਕਿ ਇਨਸਾਫ ਲੈਣ ਦੇ ਲਈ ਲੋਕ ਪੁਲਿਸ ਥਾਣੇ ਦੇ ਅੱਗੇ ਬੈਠੇ ਨੇ, ਪਰ ਪੁਲਿਸ ਦੇ ਵੱਲੋਂ ਦਰਵਾਜ਼ੇ ਤੱਕ ਬੰਦ ਕਰ ਲਏ ਗਏ ਨੇ। ਇਹ ਪ੍ਰਦਰਸ਼ਨ ਹੁਣ ਤੋਂ ਨਹੀਂ, ਪ੍ਰਦਰਸ਼ਨ ਪਿਛਲੇ ਸਮੇਂ ਤੋਂ ਚੱਲ ਰਿਹਾ। ਮੌੜ ਤੋਂ ਲੋਕ ਜਿਹੜੇ ਨੇ ਉਹ ਬੈਠੇ ਹੋਏ ਨੇ। ਗੱਲਬਾਤ ਆਪਾਂ ਜਿਹੜੀ ਹੈਗਾ ਕਰਾਂਗੇ ਜੋ ਮੌੜ ਦੇ ਵਿੱਚ ਏਡੀ ਮੰਦਭਾਗੀ ਘਟਨਾ ਵਾਪਰੀ।
ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਸਾਡੇ ਜਿਵੇਂ ਸਾਡੀ ਕੁੜੀ ਮਾਰੀ ਆ, ਉਵੇਂ ਹੀ ਮੁੰਡਾ ਲਿਆ ਕੇ ਸਾਡੇ ਸਾਹਮਣੇ ਅਸੀਂ ਮਾਰਾਂਗੇ। ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਡੀ ਐਡੀ ਕੁੜੀ ਮਾਰ ਕੇ ਖਪਾਤੀ ਉਹਨਾਂ ਨੇ ਘਰ ਦੇ ਨਾਲ ਘਰ ਲਿਆ ਕੇ ਮੰਡੀ 'ਚ। ਬਿਲਕੁਲ ਸਾਨੂੰ ਇਨਸਾਫ ਚਾਹੀਦਾ।
ਮਾਤਾ, ਪੂਰੀ ਘਟਨਾ ਕੀ ਹੈ, ਕੀ ਹੁੰਦੀ ਹੈ ਲੜਕੀ ਦੀ ਘਟਨਾ ਕੀ ਗੱਲਬਾਤ?
ਬੇਟੇ, ਸਾਨੂੰ ਕੁਛ ਨਹੀਂ ਪਤਾ।
ਜਦੋਂ ਕੋਈ ਸਾਹਮਣੇ ਆਊਗਾ ਵੀਰ ਜੀ, ਫੇਰ ਹੀ ਪਤਾ ਲੱਗੂਗਾ ਸਾਹਮਣੇ।
ਹਾਂ, ਉਹ ਚੰਡੀਗੜ੍ਹ ਤੋਂ ਆਈ ਸੀ ਕੁੜੀ, ਉਹਨੂੰ ਕੀ ਪਤਾ ਕਿਵੇਂ ਭਲੋ ਭਲੂ ਕੇ ਲਿਆਏ ਆਪਦੇ ਘਰ।
ਜੀ,
ਸਾਡਾ ਘਰ ਦੇ ਉਹਨਾਂ ਦੇ ਘਰ ਦੇ ਨਾਲ ਘਰ ਆ ਉਹਨਾਂ ਦਾ, ਕੁੜੀ ਦਾ। ਸਾਡੇ ਪੇਰੈਂਟਸ ਦੀ ਬਹੁਤ ਬਣਦੀ ਸੀ। ਫਾਦਰ, ਕੁੜੀ ਦਾ ਫਾਦਰ ਤੇ ਮੁੰਡੇ ਦਾ ਫਾਦਰ ਇਕੱਠੇ ਸ਼ਾਮ ਖਾਟੂ ਗਏ ਵੇ ਸੀ,
ਇਕੱਠੇ ਗਏ ਹੋਏ ਸੀ।
ਠੀਕ ਹੈ।
ਇਕੱਠੇ ਗਏ ਹੋਏ ਸੀ। ਇੱਕ ਕਰਕੇ ਵੀ ਉਹਨੇ ਇਹ ਕਾਂਡ ਕਰਕੇ ਵੀ ਅਗਲੇ ਦਿਨ ਉਹ ਫਾਦਰ ਨੇ ਦੱਸਿਆ ਨਹੀਂ, ਆਦੇ ਮੁੰਡੇ ਨੇ ਆਦੇ ਫਾਦਰ ਨੂੰ ਦੱਸਤਾ ਵੀ ਇਹ ਗੱਲ ਹੋ ਗਈ, ਪਰ ਫਾਦਰ ਨੇ ਸਾਡੇ ਇਹਨਾਂ ਨੂੰ ਨਹੀਂ ਦੱਸਿਆ ਵੀ ਤੁਹਾਡੀ ਕੁੜੀ ਦਾ ਇਹ ਗੱਲ ਬਣ ਗਈ ਤੁਹਾਡੀ ਕੁੜੀ ਨਾਲ।
ਅੱਛਾ। ਹੂੰ।
ਅਸੀਂ ਸਾਰਾ ਦਿਨ ਲੱਭਦੇ ਫਿਰੇ ਕੁੜੀ ਨੂੰ, ਗਲੀਆਂ 'ਚ ਰੁਲ ਕੇ ਸਾਰਾ ਪਰਿਵਾਰ। ਅਸੀਂ ਕਦੇ ਥਾਣੇ ਦੇ ਅੱਗੇ ਦੀ ਨਹੀਂ ਲੰਘੇ, ਜਿਹੜਾ ਅਸੀਂ ਥਾਣੇ 'ਚ ਆ ਕੇ ਬਹਿ ਗਏ ਅੱਜ।
ਹਾਂ,
ਸਾਨੂੰ ਥਾਣਾ ਹੀ ਨਹੀਂ ਪਤਾ ਸੀ ਕਿੱਥੇ ਹੈ ਕਿੱਥੇ ਨਾ।
ਅੱਛਾ, ਮੁੰਡੇ ਨੇ ਪਹਿਲਾਂ ਆਪਣੇ ਪਰਿਵਾਰ ਨੂੰ ਦੱਸਤਾ ਸੀ, ਪਰ ਪਰਿਵਾਰ
ਪਰਿਵਾਰ ਨੇ ਨਹੀਂ ਦੱਸਿਆ,
ਗਾਹਾਂ ਦੱਸਿਆ।
ਅੱਗੇ ਉੱਗ ਸੋਗੀ ਨਹੀਂ ਕੱਢੀ ਗਾਂ।
ਗਾਹਾਂ ਨਹੀਂ ਦੱਸਿਆ ਕਿਤੇ, ਕਿ ਸੁੱਗ ਸੁੱਗੀ ਨਹੀਂ ਕੱਢੀ ਅਸੀਂ।
ਇਹ ਮਤਲਬ ਪਰਿਵਾਰ ਵੀ ਫਿਰ ਕਿਤੇ ਨਾ ਕਿਤੇ ਮਿਲਿਆ ਸੀਗਾ ਨਾਲ ਸਾਰੇ ਘਟਨਾ ਦੇ ਵਿੱਚ ਇਹ।
ਫਿਰ ਉਹ ਹੋ ਸਕਦਾ ਮਿਲਿਆ ਹੀ ਹੋਊ ਫਿਰ ਪਰਿਵਾਰ, ਜਦੋਂ ਦੱਸਿਆ ਹੀ ਨਹੀਂ।
ਹੂੰ।
ਨਹੀਂ ਤਾਂ ਜਦੋਂ ਭਾਈਆਂ ਵਾਂਗੂ ਵਰਤਦੇ ਸੀ, ਘਰੇ ਆ ਕੇ ਗੱਲ ਹੀ ਕਰ ਲੈਂਦੇ ਸੀ ਯਾਰ ਵੀ ਤੁਹਾਡੀ ਕੁੜੀ ਦੀ ਭਈ ਆਹ ਗੱਲ ਬਣ ਗਈ।
ਹੂੰ। ਮਾਤਾ ਜੀ, ਇਹ ਜਿਵੇਂ ਦੱਸਿਆ ਜਾ ਰਿਹਾ ਕਿ ਮਤਲਬ ਇੱਕ ਨਹੀਂ ਨੌਜਵਾਨ ਮੁੰਡੇ ਕਈ ਨੇ ਉਹਦੇ ਵਿੱਚ, ਕੀ ਘਟਨਾ ਪੂਰੀ ਇਦਾਂ
ਪਰ ਇਸ ਤਰ੍ਹਾਂ
ਇਹ ਬੇਟੇ ਸਾਨੂੰ ਕੁਛ ਨਹੀਂ ਪਤਾ ਹਜੇ, ਕਿਉਂ ਅਸੀਂ ਤਾਂ ਦੇਖ ਹਜੇ ਸੁਣੀ ਜਾਂਦੇ ਹਾਂ ਲੋਕਾਂ ਤੋਂ।
ਦੀ?
ਜਦੋਂ ਹੁਣ ਉਹ ਮੁੰਡੇ ਦੇ ਬਿਆਨ ਸਾਹਮਣੇ ਆਣਗੇ ਫਿਰ ਕੁਛ ਪਤਾ ਲੱਗੂਗਾ।
ਹੂੰ।
ਜਿਹੜੇ ਮੁੰਡੇ ਨੇ ਮਾਰੀ ਹੈ ਉਹ ਬਿਆਨ ਦਊਗਾ, ਜਿਹਦੇ ਨਾਲ ਆਈ ਹੈ।
ਤਰ੍ਹਾਂ ਤਾਂ ਫਿਰ ਜਿਵੇਂ ਆਂਢ ਗੁਆਂਢ ਚ ਹੁੰਦਾ, ਆਪਾਂ ਤੋਂ ਹੀ ਭਰੋਸਾ ਕਰ।
ਬਹੁਤ ਡਰ ਪੈ ਗਿਆ। ਹਾਂਜੀ, ਖਤਮ ਹੋ ਗਈ ਗੱਲ। ਕੁੜੀ ਸਾਡੀ ਛੋਟੀ ਹੀ ਹਿਸਾਰ ਪੜ੍ਹਦੀ ਸੀ, ਜਾ ਕੇ ਰਾਤ ਦਿਨੇ 2 ਘੰਟਿਆਂ 'ਚ ਲੈ ਕੇ ਆਂਦਾ ਉਹਨਾਂ ਨੂੰ।
ਅੱਛਾ।
ਆਪਦੇ ਘਰ ਦੇ ਬੰਦੇ ਭੇਜੇ ਵੀ ਫਟਾਫਟ ਕੁੜੀ ਨੂੰ ਲਿਆਓ, ਉਹ ਹੋਸਟਲ 'ਚ ਬੈਠੀ ਹੈ। ਡਰ ਗਏ, ਇੰਨਾ ਦਿਲ ਦਹਿਲ ਗਿਆ ਸਾਡਾ। ਸਾਡੇ ਬੱਚੇ ਅਸੀਂ ਸਾਰੇ ਜਿੱਥੇ ਜਿੱਥੇ ਸੀ ਉੱਥੋਂ ਉੱਥੋਂ ਮੰਗਾ ਲਏ ਵੀ ਜਲਦੀ ਆ ਜਾਓ ਘਰੇ ਵਾਪਿਸ, ਵੀ ਇਹੋ ਜਿਹੀਆਂ ਪੜ੍ਹਾਈਆਂ ਦੀ ਲੋੜ ਨਹੀਂ, ਕੀ ਕਰਾਂਗੇ ਪੜ੍ਹਾਈਆਂ ਕਰਾ ਕੇ।
ਮਤਲਬ
ਆਪਣੀ ਜ਼ਿੰਦਗੀ 'ਚ ਪਹਿਲਾਂ ਕੋਈ ਐਸੀ ਘਟਨਾ ਦੇਖੀ ਸੀ, ਇਹੋ ਜਿਹੀ ਘਟਨਾ?
ਅਸੀਂ ਤਾਂ ਜੀ ਇੰਨੇ ਸਾਲਾਂ ਦੇ ਹੋ ਗਏ, ਕਦੇ ਸੁਣੀ ਵੀ ਨਹੀਂ, ਦੇਖੀ ਤਾਂ ਕੀ ਹੋਣੀ ਸੀ। ਅਸੀਂ ਤਾਂ ਕਦੇ ਡਿਸਟ੍ਰਿਕਟ ਬਠਿੰਡਾ 'ਚ ਨਹੀਂ ਸੁਣੀ ਸੀ, ਜਿਹੜੀ ਮੰਡੀ 'ਚ ਸੁਣ ਲਈ ਨਿੱਕੀ ਜਿਹੀ 'ਚ। ਅਸਾਂ ਡਿਸਟ੍ਰਿਕਟ ਬਠਿੰਡਾ 'ਚ ਨਹੀਂ ਸੁਣੀ ਸੀ, ਪੰਜਾਬ ਦੀ ਨਹੀਂ ਕਦੇ ਸੁਣੀ ਸੀ। ਇੰਨੀ ਉਮਰ ਹੋ ਗਈ।
ਕਿੰਨੀ ਉਮਰ ਸੀ ਕੁੜੀ ਦੀ ਜੀ? ਕਿੰਨੀ ਕੁ ਉਮਰ?
ਕੁੜੀ ਦੀ 18-19 ਸਾਲਾਂ ਦੀ ਸੀ ਜੀ।
18-19 ਸਾਲ।
ਹਾਂਜੀ।
ਹੁਣੀ ਚੰਡੀਗੜ੍ਹ ਪੜ੍ਹਨ ਲੱਗੀ ਸੀ।
ਹਾਂਜੀ, 6 ਕੁ ਮਹੀਨੇ ਹੀ ਹੋਏ ਆ।
ਮੁੰਡਾ ਵੀ ਉੱਥੇ ਪੜ੍ਹਦਾ ਸੀਗਾ ਨਾਲ ਉਹਦੇ?
ਨਾ, ਮੁੰਡਾ ਨਹੀਂ ਪੜ੍ਹਦਾ ਸੀ ਨਾਲ, ਮੁੰਡਾ ਇੱਥੇ ਹੀ ਰਹਿੰਦਾ ਸੀ।
ਅੱਛਾ, ਮੁੰਡਾ ਇੱਥੇ ਰਹਿੰਦਾ ਸੀਗਾ ਜੀ।
ਪੁਲਿਸ ਦੇ ਵੱਲੋਂ ਕੋਈ ਕੁਝ ਕੀਤਾ ਜਾ, ਜਿਵੇਂ ਤੁਸੀਂ ਬੈਠੇ, ਤੁਸੀਂ ਇੱਥੇ ਬੈਠੇ ਸੀ ਗੱਲ।
ਕੀਤਾ ਹੀ ਨਹੀਂ ਗਿਆ। ਜੇ ਕੀਤਾ ਜਾਂਦਾ ਤਾਂ ਫਿਰ ਦੱਸਦੇ ਵੀ ਕੋਈ ਕੀ ਗੱਲ ਹੋਈ ਹੈ ਕੁੜੀ ਨਾਲ, ਕੀ ਬਣਿਆ।
ਜੇ ਹੁਣ ਮੁੰਡੇ ਨੂੰ ਪੁੱਛਦੇ ਦੱਸਦੇ ਫੇਰ ਹੀ ਪਤਾ ਚੱਲਦਾ।
ਤੇ ਤੁਸੀਂ ਇੱਥੇ ਬੈਠੇ ਹੋ, ਜਿਹੜਾ ਥਾਣੇ ਦਾ ਉਹ ਬੰਦ ਕੀਤਾ ਪਿਆ ਅੰਦਰ।
ਦਰਵਾਜ਼ਾ ਬੰਦ ਕਰ
ਫਿਰ ਉਹੀ ਤਾਂ ਅਸੀਂ ਰੌਲਾ ਪਾਈ ਜਾਂਦੇ ਆ ਵੀ ਸਾਨੂੰ।
ਹਾਂਜੀ।
ਕੱਲ੍ਹ ਦਾ ਥਾਣਾ ਹੀ ਬੰਦ ਕਰ ਰੱਖਿਆ ਜੀ, ਖੋਲ੍ਹੇ ਨਹੀਂ ਇਹਨਾਂ ਨੇ ਗੇਟ।
ਕਿਉਂ ਡਰ ਲੱਗਦਾ ਤੁਹਾਡੇ ਤੋਂ? ਡਰ ਲੱਗਦਾ? ਕਿਹਨੂੰ ਡਰ ਲੱਗਦਾ?
ਉਹੀ ਗੱਲ ਹੋ ਰਹੀ ਹੈ ਜੀ।
ਪੁਲਿਸ ਤਾਂ ਕਹਿੰਦੇ ਕਿ ਲੋਕਾਂ ਦੇ ਨੌਕਰ ਹੁੰਦੀ ਹੈ।
ਨਹੀਂ, ਫਿਰ ਇਹਨਾਂ ਨੇ ਤਾਂ ਗੇਟ ਬੰਦ ਕਰ ਰੱਖਿਆ ਸੀ, ਗੇਟ ਖੋਲ੍ਹੇ ਨਹੀਂ।
ਫੋਰਸ ਮੰਗਾ ਲਈ ਕੁੱਟਣ ਵਾਸਤੇ, ਤਿੰਨ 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 ਗੱਡੀਆਂ।
ਤਿੰਨ ਗੱਡੀਆਂ ਮੰਗਾ ਲਈਆਂ ਲੋਕਾਂ ਨੂੰ ਕੁੱਟਣ ਵਾਸਤੇ।
ਅੱਛਾ।
ਵੀ ਹਾਂ ਪਾਈ ਕਿ ਭਗਦੜ ਹੋਵੇ ਤੇ ਅਸੀਂ ਉਹ ਕਰੀਏ।
ਕੱਲ ਦੇ ਇਹੀ ਕਹੀ ਜਾਂਦੇ ਆ ਵੀ ਸਾਨੂੰ ਕੁੜੀ ਦਾ ਲੱਭ ਕੇ ਦੇ ਦਿਓ, ਵੀ ਕੁੜੀ ਲੱਭ ਕੇ ਦੇ ਦਿਓ।
ਕੱਲ੍ਹ ਦੇ ਇਹੀ ਕਹੀ ਨੇ। ਇਨਸਾਫ ਦੇ ਦਿਓ।
ਇਹਨਾਂ ਨੇ ਗੇਟ ਨਹੀਂ ਖੋਲ੍ਹਿਆ।
ਪਰ ਇਹਨਾਂ ਨੇ ਕੋਈ ਨਹੀਂ ਖੋਲਦੇ, ਜੋ ਕਿ ਪੁਲਿਸ ਵਾਲਾ ਕਰਕੇ ਆਉਂਦਾ ਬਾਹਰ ਦੇਖੋ।
ਸਰਕਾਰ ਕਹਿੰਦੀ ਹੈ ਕੋਈ ਤੁਹਾਨੂੰ ਦਿੱਕਤ ਪਰੇਸ਼ਾਨੀ ਆਉਂਦੀ ਹੈ ਥਾਣੇ ਜਾਓ, ਥਾਣੇ ਆਏ ਹੋ ਪਰ ਕੋਈ ਸੁਣੀ
ਥਾਣੇ ਦਾ ਕੁਝ ਵੀ ਨਹੀਂ, ਥਾਣੇ ਦਾ ਕੁਝ ਵੀ ਨਹੀਂ।
ਥਾਣੇ ਕੌਣ ਸੁਣਦਾ ਹੈ? ਸਾਰੇ ਵਿਕੇ ਹੋਏ ਹੈ।
ਜੇ ਕੁਝ ਦੱਸਣਗੇ ਫੇਰ ਹੀ ਆ।
ਥਾਣੇ ਦਾ ਕੁਝ ਵੀ ਨਹੀਂ, ਕੱਲ ਦਾ ਬੰਦ ਪਿਆ ਹੈ।
ਕੱਲ ਦੇ ਬੰਦ?
ਕੱਲ ਦਾ ਬੰਦ ਹੈ, ਜਦੋਂ ਕੋਈ ਪੁਲਿਸ ਵਾਲਾ ਆਉਂਦਾ ਉਹਦੇ ਖੋਲ ਲੈਂਦੇ, ਨਹੀਂ ਖੋਲਦੇ ਨਹੀਂ।
ਹਾਂ, ਕੱਲ ਦਾ ਬੰਦ ਹੈ ਇਹ ਥਾਣਾ। ਉਹ ਤਾਂ ਖੋਲ੍ਹਦੇ ਹਾਂ।
ਅੱਛਾ, ਆਮ
ਉਹਦੀ ਕਹਿ ਦਿੰਦੇ ਨੇ 2 ਘੰਟੇ ਠਹਿਰ ਜਾਓ, ਤੁਹਾਨੂੰ ਸੁਣਾ ਸਾਰਾ ਕੁਝ ਲਿਖ ਕੇ ਦੇ ਦਾਂਗੇ ਵੀ ਆਹ ਕੁਝ ਕਰਤਾ ਮੁੰਡਿਆਂ ਨੇ, 3 ਦਿਨ ਹੋ ਗਏ ਅੱਜ ਕੁਝ ਨਹੀਂ ਕੀਤਾ।
ਹਾਂ, ਆਮ ਲੋਕਾਂ ਲਈ ਥਾਣਾ ਖੁੱਲ੍ਹਾ ਨਹੀਂ ਫਿਰ?
ਮੁੰਡਾ ਫਰਾਰ, ਮੁੰਡਾ ਫਰਾਰ ਹੈ।
ਨਾ ਨਾ, ਮੁੰਡਾ ਇੱਥੇ ਹੀ ਆ।
ਹਾਂਜੀ।
ਸਾਡੀ ਸਾਰੀ ਮੰਡੀ ਸਾਡੇ ਨਾਲ ਆ, ਸਾਰੀ ਮੰਡੀ ਨੇ ਰੌਲਾ ਪਾਇਆ ਤੇ ਥਾਣੇ 'ਚ ਤੜਕੇ ਦੀ ਬੈਠੀ ਹੈ ਸਾਰੀ ਮੰਡੀ, ਕੱਲ੍ਹ ਦੀ ਬੰਦ ਆ।
ਹਾਂ
ਸਾਡੀ ਮੰਡੀ ਦਾ ਇੰਨਾ ਬੁਰਾ ਹਾਲ ਹੋਇਆ ਪਿਆ, ਸਾਰੇ ਪੇਰੈਂਟਸ ਡਰੇ ਬੈਠੇ ਆ ਵੀ ਕੀ ਬਣੂ ਸਾਡੇ ਬੱਚਿਆਂ ਦਾ। ਸਭ ਆਪਦੇ ਬੱਚਿਆਂ ਨੂੰ ਬਾਹਰੋਂ ਬੁਲਾਈ ਜਾਂਦੇ ਆ ਵੀ ਸਾਡੇ ਬੱਚਿਆਂ ਨੂੰ ਲਿਆਓ।
ਚਾਰ ਚਾਰ ਪੋਤੀਆਂ ਬਾਬਾ, ਕਿੱਥੇ ਜਾਵਾਂਗੇ ਅਸੀਂ?
ਸਾਰੇ ਫੜ ਲਏ
ਚਾਰ ਚਾਰ ਪੋਤੀਆਂ ਡਰੀ ਬੈਠੇ ਵੀ, ਚਾਰ ਚਾਰ ਪੋਤੀਆਂ ਜਿਹਦੇ ਹੋ ਗਈਆਂ ਵੀ ਅਸੀਂ ਇੱਥੇ ਕਿੱਥੇ ਪੜਾਵਾਂਗੇ ਉਹਨਾਂ ਨੂੰ?
ਤੁਸੀਂ, ਆਹ ਦੇਖੋ ਸਾਰੇ ਫੜ ਲਏ, ਨਾਲੇ ਸਾਰੇ ਫੜੇ ਹੋਏ ਨੇ।
ਹਾਂ,
ਕੁੜੀ ਦਾ ਮੁੰਡੇ ਦਾ ਬਾਪ, ਮੁੰਡੇ ਦੀ ਮੰਮੀ, ਮੁੰਡੇ ਦਾ ਚਾਚਾ, ਮੁੰਡਾ ਉਹ ਫੜ ਲਿਆ। ਜਿਹੜਾ ਮੁੰਡਾ ਨਾਲ ਰਹਿ ਲਿਆ ਤੀਜਾ ਪੰਜਵਾਂ ਉਹ ਵੀ ਫੜੀ ਬੈਠੇ ਨੇ ਤੇ ਦੱਸ ਕੁਛ ਰਹੇ ਨਹੀਂ।
ਬਈ ਹੋਈ ਕਿਵੇਂ ਆ ਘਟਨਾ, ਕੀਤੀ ਕਿਵੇਂ ਆ ਉਹਨੇ?
ਹਾਂ, ਘਟਨਾ ਕਿਵੇਂ ਮਾਰੀ, ਕਿਵੇਂ ਕੁੜੀ ਮਾਰੀ ਹੈ। ਪਹਿਲਾਂ ਤਾਂ ਕੁੜੀ ਨਹੀਂ ਲੱਭੀ ਤਾਂ ਅੱਜ ਲੱਭੀ ਹੈ।
ਹੁਣ ਲਾਸ਼ ਲੱਭੀ ਆ।
ਹਾਂ, ਹੁਣ ਜਾ ਕੇ ਮੰਨੇ
ਲੱਗਦਾ ਵੀ ਔਰਤਾਂ ਜਾਂ ਕੁੜੀਆਂ ਧੀਆਂ ਭੈਣਾਂ ਸੁਰੱਖਿਅਤ ਨੇ ਪੰਜਾਬ 'ਚ?
ਨਾ, ਕੋਈ ਨਹੀਂ ਹੈਗੀਆਂ ਜੀ, ਬੁਰਾ ਹਾਲ ਹੈ।
ਕੋਈ ਸੁਰੱਖਿਅਤ ਨਹੀਂ ਜੀ ਕੋਈ ਉੱਥੇ।
ਉਹ ਭਗਵੰਤ ਮਾਨ ਕਹਿੰਦਾ ਧਰਨੇ ਲਾਉਣੇ, ਉਹ ਧਰਨੇ ਹੁਣ ਪੁਲਿਸ ਵਾਲੇ ਲਵਾਉਂਦੇ ਨੇ।
ਤੁਰੇ ਤੁਰੇ
ਜੇ ਸੁਰੱਖਿਅਤ ਤੁਹਾਡਾ ਲਫ਼ਜ਼ ਆ, ਜੇ
ਜੇ ਸਹੀ ਦੱਸਣ ਤਾਂ ਧਰਨਾ ਕਿਉਂ ਲੱਗੇ?
ਆ ਗੁੰਡਾ
ਜੇ ਸੁਣਾਈ ਨਹੀਂ
ਸੁਰੱਖਿਅਤ ਹੁੰਦੀ ਇਹ ਗੱਲ
ਕਰਕੇ ਤੁਰੇ ਫਿਰਦੇ ਆ, ਗੁੰਡੇ ਗੁੰਡੇ ਤੁਰੇ ਫਿਰਦੇ ਸਾਰੇ ਥਾਂ ਥਾਂ ਤੇ, ਗੁੰਡੇ ਤੁਰੇ ਫਿਰਦੇ ਥਾਂ ਥਾਂ ਤੇ।
ਕਰਦੇ ਕੋਈ, ਸੁਣਦੇ ਨਹੀਂ ਕਿਸੇ ਦੇ ਹੈਗੇ, ਲੈ ਕੇ ਪੈਸੇ ਅੰਦਰ ਵੜ ਜਾਂਦੇ ਨੇ। ਜਿਹੜੇ ਵਿੱਚ ਮੁੰਡੇ ਹੋਰ ਆਉਂਦੇ ਉਹਨਾਂ ਨੇ ਪੈਸੇ ਝੋਕੇ ਹੋਏ ਨੇ, ਜਿਹੜਾ ਨਾਂ ਨਹੀਂ ਧਰਦੇ
ਕਿੱਥੇ ਧੀਆਂ ਭੈਣਾਂ ਸੇਫ ਕੋਈ ਤੁਸੀਂ ਨਹੀਂ,
ਓਕੇ, ਹੋਰ ਵੀ ਹੈਗੇ?
ਅੱਛਾ, ਹੋਰ ਵੀ ਸ਼ਾਮਲ ਨੇ ਤੁਹਾਨੂੰ?
ਹੈਗੇ ਵਿੱਚ ਗਏ ਹੈਗੇ ਮੁੰਡੇ ਬਹੁਤ ਨੇ ਵਿੱਚ, ਕੱਲਾ ਕੱਲਾ ਇੱਕ ਜਣਾ ਨਹੀਂ, ਦੋ ਜਾਣੇ ਨਹੀਂ, ਇਹ 4-5 ਜਾਣੇ ਨੇ।
ਦਿਲ ਹੀ ਨਹੀਂ ਪੈਂਦਾ,
ਠੀਕ ਹੈ, ਇੰਨੇ ਜਾਣੇ ਨੇ।
ਹਾਂ,
ਪਰ ਪੁਲਿਸ ਤਾਂ ਕਹਿੰਦੀ ਹੈ ਕਿ ਹੋਰ ਇੱਕ ਨਾਲ ਇੱਕ ਦੋਸਤ ਹੀ ਆ, ਹੋਰ ਕੋਈ ਦੋਸਤ ਨਹੀਂ ਪੁਲਿਸ ਨੂੰ।
ਕੋਈ ਨਹੀਂ, ਵਾਧੂ ਨੇ ਜਿਨ੍ਹਾਂ ਨਾਮ ਲਿਖਿਆ ਨਹੀਂ ਇਹਨਾਂ ਨੇ, ਪਾਏ ਨਹੀਂ ਵੀ ਮੰਨਣਗੇ ਫਿਰ ਪਾਵਾਂਗੇ, ਜਾਣ ਬੁੱਝ ਕੇ ਨਹੀਂ ਪਾਏ ਹੋਏ।
ਜਾਣਬੁੱਝ ਕੇ ਨਹੀਂ
ਪੈਸੇ ਲੈ ਲਏ, ਹੁਣ ਪਾਉਣਗੇ ਕਿੱਥੋਂ, ਬੰਦ ਪਾਉਣਗੇ?
ਲੱਗਦਾ ਕਿ ਫਿਰ ਐਵੇਂ ਸੁਰੱਖਿਆ ਤਾਂ
ਕੋਈ ਸੁਰੱਖਿਆ ਤੇ ਨਹੀਂ।
ਕੋਈ ਸੁਰੱਖਿਅਤ ਨਹੀਂ ਜੀ, ਕੋਈ ਸੁਰੱਖਿਅਤ ਨਹੀਂ।
ਆਹ ਬੰਦ ਕਰੀ ਬੈਠਾ ਗੇਟ,
ਜਿਵੇਂ ਕੁੜੀਆਂ ਧੀਆਂ ਭੈਣਾਂ ਨੂੰ ਆਪਾਂ ਇਕੱਲੇ ਕਾਲਜ ਤੋਰ ਦਿੰਦੇ ਆ, ਸਕੂਲ ਹੁਣ ਤੋਰਨ ਨੂੰ ਦਿਲ
ਕੌਣ ਤੋਰੂਗਾ?
ਨਾ ਜੀ ਨਾ, ਮਤਲਬ ਹੀ ਨਹੀਂ।
ਕੌਣ ਤੋਰੂਗਾ? ਜਦੋਂ ਕੁੜੀ ਨੂੰ ਆਉਂਦੀ ਰਾਹ 'ਚ ਚੱਕ ਲਿਆ, ਕੌਣ ਤੋਰੂਗਾ? ਹੈ ਕੁਝ ਰੱਖਿਆ? ਸਰਕਾਰਾਂ ਵੱਡੀਆਂ ਵੱਡੀਆਂ ਗੱਲਾਂ ਮਾਰਦੀ ਐ,
ਅੱਜ ਕੱਲ੍ਹ ਤਾਂ ਹੀ ਉਹ ਇਹੀ ਗੱਲਾਂ ਆਉਂਦਾ, ਕੁੜੀ ਨੂੰ ਪਹਿਲਾਂ ਹੀ ਢਿੱਡ 'ਚ ਮਾਰ ਦਿੰਦੇ ਆ, ਆਹ ਗੱਲੋਂ ਮਾਰਦੇ ਆ ਵੀ ਯਾਰ ਆਪਾਂ ਪਹਿਲੇ ਹੀ ਗਾਲਾਂ ਘੋਟਦੇ, ਇਹ ਗੱਲ ਉਹ ਆਪਣੇ ਨਾਲ ਇਹ ਵਕਤ ਆ ਵਰਤੂਗੀ, ਮੁੜ ਕੇ ਸਰਕਾਰ ਨੇ ਕੁਛ
ਚਲਾ
ਕੋਈ ਸੁਣਾਈ ਨਹੀਂ, ਕੋਈ ਵੀ ਸੁਣਾਈ ਨਹੀਂ।
ਕਰਨਾ ਹੀ ਨਹੀਂ।
ਲੱਗਦਾ ਨਹੀਂ ਅਜਿਹੇ।
ਕੱਲ੍ਹ ਡੀਸੀ ਕਹਿੰਦਾ ਜੇ ਮੈਂ ਕਰ ਦੂੰ, ਉਹ ਕਰ ਦੂੰ, ਕੱਖ ਨਹੀਂ ਕੀਤਾ। ਕੱਲ ਦਾ ਲੱਗੇ ਆ,
ਹੂੰ ਲੱਗਦਾ ਵੀ ਅਜਿਹੇ ਦੰਦਿਆਂ ਤੇ ਕਾਰਵਾਈ ਹੋਵੇ ਤਾਂ ਜੋ ਗਾਂਹ ਤੋਂ ਕੋਈ ਨਾ ਕਰ ਸਕੇ ਇਦਾਂ ਦਾ ਕੁਝ।
ਕੁਝ ਨਹੀਂ ਇਹਨਾਂ ਕੋਲੇ।
ਇਹ ਬਾਈ ਜੀ ਸਖਤ ਕਾਨੂੰਨ ਹਿੰਦੁਸਤਾਨ ਦੇ ਵਿੱਚ ਲਾਗੂ ਨਹੀਂ ਹੁੰਦੇ। ਕਤਲ ਕਰਨ ਵਾਲਾ ਬੰਦਾ 4-5 ਸਾਲਾਂ ਬਾਅਦ ਬਾਹਰ ਆ ਜਾਂਦਾ ਹੈ। ਜਿਸ ਦਾ ਬੰਦਾ ਮਾਰਿਆ ਹੁੰਦਾ ਹੈ, ਉਲਟਾ ਉਹਨੂੰ ਉਸ ਬੰਦੇ ਤੋਂ ਖੌਫ ਪੈਦਾ ਹੋ ਜਾਂਦਾ ਹੈ। ਜਿੰਨੇ ਨਿਆਂਪਾਲਿਕਾ ਨੂੰ ਚਲਾਉਣ ਵਾਲੇ, ਕਾਨੂੰਨ ਬਣਾਉਣ ਵਾਲੇ ਜੱਜ ਸਾਹਿਬਾਨ ਨੇ, session court, high court, supreme court ਤੱਕ, ਉਹਨਾਂ ਤੱਕ ਤੁਸੀਂ ਇਸ ਤਰ੍ਹਾਂ ਦੀ ਵੀਡੀਓ 'ਚ ਪਹੁੰਚਦੀਆਂ ਕਰੋ, ਠੀਕ ਹੈ। ਉਹ ਨਿਆਂ ਦੀ ਪ੍ਰਣਾਲੀ ਹੈ ਜਿਹੜੀ, ਉਹਨੂੰ ਫਾਸਟ ਕਰਨ ਤੇ ਠੋਸ ਤੋਂ ਠੋਸ ਹਾਰਡ ਕਰਨ ਵੀ ਇੱਕ ਕ੍ਰਾਈਮ ਕਰਨ ਵਾਲਾ, ਐਡੀ ਬੇਦਰਦੀ ਨਾਲ ਇੱਕ ਲੜਕੀ ਨੂੰ ਮਾਰਨ ਵਾਲਾ, ਕਿਸੇ ਔਰਤ ਨੂੰ ਮਾਰਨ ਵਾਲਾ ਜਾਂ ਕਿਸੇ ਇਨਸਾਨ ਨੂੰ ਮਾਰਨ ਵਾਲਾ ਬੰਦਾ 5 ਸਾਲਾਂ ਬਾਅਦ ਬਾਹਰ ਆ ਜਾਂਦਾ ਹੈ, ਉਲਟਾ ਦੂਸਰੇ ਆਦਮੀ ਨੂੰ ਖੌਫ ਦੇ ਵਿੱਚ ਜਿਉਣਾ ਪੈਂਦਾ ਹੈ। ਕਮ ਸੇ ਕਮ ਉਸ ਬੰਦਿਆਂ ਤੇ ਇਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਵੀ ਉਹ ਘੱਟੋ ਘੱਟ 15 ਸਾਲ ਤੋਂ ਪਹਿਲਾਂ ਬਾਹਰ ਦਾ ਰੁਖ ਨਾ, ਮੂੰਹ ਨਾ ਦੇਖ ਸਕਣ।
ਵੀ ਮੈਨੂੰ ਮਾਰੂਗਾ। ਉਹ ਫਾਂਸੀ ਹੋਣੀ ਚਾਹੀਦੀ ਹੈ ਜੀ, ਉਹਨੂੰ ਫਾਂਸੀ ਹੋਣੀ ਚਾਹੀਦੀ ਹੈ।
ਇਸ ਤਰ੍ਹਾਂ ਦੇ ਕਾਨੂੰਨ ਹਿੰਦੁਸਤਾਨ ਦੇ ਵਿੱਚ ਲਾਗੂ ਹੋਣੇ ਚਾਹੀਦੇ ਆ।
ਜੇ ਕੋਈ ਇਹੋ ਜਿਹਾ ਕੋਈ ਰੇਪ ਕਰਦਾ, ਉਹਨੂੰ ਫਾਂਸੀ ਹੋਣੀ ਚਾਹੀਦੀ ਹੈ।
ਤੁਸੀਂ ਵਿਧਾਇਕ ਚੁਣਿਆ ਸੀ, ਕਹਿੰਦੇ ਉਹ ਵੀ ਨਹੀਂ ਆਇਆ।
ਉਹ ਤਾਂ ਐਮਐਲਏ ਦਾ ਇੱਥੇ ਗੇੜੇ ਨਹੀਂ ਮਾਰਿਆ, ਜਦੋਂ ਤੇ ਲਾਸ਼ ਕੱਢ ਲਈ ਉੱਥੇ ਪਹੁੰਚ ਗਿਆ, ਉੱਥੇ ਫੋਟੋਆਂ ਕਰਾਉਣ ਵਗ ਗਿਆ ਜੀ ਨਾਲ ਜਨਾਨੀ ਨੂੰ ਲੈ ਕੇ
ਉਹ ਕੋਈ ਨਹੀਂ ਆਉਂਦਾ ਜੀ, ਵਿਧਾਇਕਾਂ ਕੋਲੇ ਟਾਈਮ ਕਿੱਥੇ ਆ?
ਨਹਿਰ ਤੇ ਚਲੇ ਗਏ ਜੀ ਉਹ, ਇੱਥੇ ਤਾਂ ਆਏ ਨਹੀਂ ਉਹ।
ਨਹਿਰ ਤੇ ਪਹੁੰਚ ਗਿਆ, ਇੱਥੇ ਆਇਆ ਹੀ ਨਹੀਂ।
ਉਹ ਤਾਂ ਫਿਰ ਤੁਸੀਂ ਚੁਣਿਆ।
ਚੁਣਿਆ ਚੁਣੇ ਦਾ ਇਹ ਕੰਮ ਵਾਸਤੇ ਸੀ ਵੀ ਕੰਮ ਚੰਗੇ ਕਰੂਗਾ, ਵੀ ਨੇੜੇ ਇਲਾਕੇ ਦਾ ਬੰਦਾ ਹੈ,
ਚੁਣਿਆ ਤਾਂ ਗਲਤੀ ਹੋ ਗਈ ਨਾ ਜੀ।
ਹਾਂ,
ਉਹਦਾ ਜਮਾ ਖਤਮ ਹੈ।
ਪਤਾ ਤਾਂ ਬਾਅਦ ਚ ਹੀ ਲੱਗਦਾ ਨਾ ਜੀ, ਪਤਾ ਤਾਂ ਬਾਅਦ ਚ ਹੀ ਲੱਗਦਾ ਨਾ ਵੀ ਕੈਸਾ ਬੰਦਾ ਜੀ, ਪਤਾ ਤਾਂ ਬਾਅਦ ਚ ਹੀ ਲੱਗੂਗਾ ਨਾ ਜੀ।
ਹਾਂ, ਪਤਾ ਤਾਂ ਬਾਅਦ ਚ ਲੱਗਦਾ ਵੀ ਫਸਲ ਕਹੇ ਜੋ ਉਗੜੂਗੀ, ਉਹਦਾ ਜਮਾ ਨਕੰਮੀ ਫਸਲ ਉਗੜੀ ਹੈ।
ਹਾਂ,
ਉਹਦਾ ਇੱਕ ਵਾਰੀ ਵੀ ਨਹੀਂ ਆਇਆ ਇੱਥੇ,
ਇਹ ਪ੍ਰਾਪਰਟੀ ਢਾਉਣੀ ਚਾਹੀਦੀ ਇਹਨਾਂ ਦੀਆਂ।
ਦੁੱਖ ਪ੍ਰਗਟਾਉਣ ਵੀ ਨਹੀਂ ਆਇਆ।
ਕੁਝ ਵੀ ਨਹੀਂ ਕਰਨ ਆਇਆ, ਘਰੇ ਵੀ ਨਹੀਂ ਆਇਆ।
ਨਹੀਂ ਆਇਆ, ਹੁਣ ਆਊਗਾ ਬਾਅਦ ਚ
ਹੈ ਹੁਣ ਆਊਗਾ।
ਹੁਣ ਛਿੱਤਰ ਖਾਊਗਾ, ਹੁਣ ਛਿੱਤਰ ਖਾਊਗਾ ਜੇ ਆਊਗਾ ਤਾਂ।
ਆਊਗਾ ਹੀ ਉਹ ਤਾਂ।
ਹੁਣ ਕੀ ਲੈਣ ਆਊਗਾ?
ਪ੍ਰਾਪਰਟੀਆਂ ਢਾਉਣੀ ਚਾਹੀਦੀਆਂ ਨੇ ਨਸ਼ੇ ਮੁਤਾਬਕ, ਜਿਵੇਂ ਨਸ਼ੇ ਢਾਉਂਦੇ ਨੇ ਢਾਉਣੀ ਚਾਹੀਦੀ ਪ੍ਰਾਪਰਟੀਆਂ।
ਇਹ ਵੀ ਨਜਾਇਜ਼ ਲੱਗਦੇ ਤੁਹਾਨੂੰ?
ਨਜਾਇਜ਼ ਹੀ ਹੈ ਜੀ ਵੀ
ਹਾਂ,
ਅੱਛਾ,
ਜਿਹੜਾ ਬਲਾਤਕਾਰ ਹੁੰਦੇ ਆ ਉਹਦੇ ਸਭ ਪ੍ਰਾਪਰਟੀਆਂ ਢਾਉਣ ਇਹਨਾਂ ਦੀਆਂ, ਜ਼ਬਤ ਕਰਨ ਨਾਲ ਢਾਉਣ। ਨਸ਼ੇ ਮੁਤਾਬਕ ਚਲਾਇਆ ਹੋਣਾ ਇਹਨਾਂ ਤਾਂ ਮਤਲਬ।
ਉਹ ਤਾਂ ਕਹਿੰਦਾ ਭਗਵੰਤ ਮਾਨ ਨੂੰ ਧਰਨੇ ਲੱਗਦੇ ਆ, ਧਰਨੇ ਥੋੜੀ ਨਲਾਇਕ ਪੁਲਿਸ ਲਵਾਉਂਦੀ ਹੈ ਜਿਹੜੀ ਇੱਥੇ ਜਮ੍ਹਾਂ ਕੀਤੀ ਹੈਗੀ।
ਉਹ ਕਹਿੰਦੇ ਕਿ ਸੜਕਾਂ ਘੇਰਦੇ ਆ ਲੋਕਾਂ ਨੂੰ ਤੰਗ ਕਰਦੇ।
ਹਾਂ, ਲੈ ਕੇ ਪੈਸੇ ਅੰਦਰ ਵੜ ਜਾਂਦਾ, ਉਹ ਕਹਿੰਦਾ ਰਿਸ਼ਵਤ ਬੰਦ ਕਰਾਂਗੇ, ਕਿੱਥੋਂ ਕਰ ਦਿਆਂਗੇ ਬੰਦ? ਆ ਲਈ ਬੈਠੇ ਨੇ।
ਸਰਕਾਰ ਕਹਿੰਦੀ ਸੜਕਾਂ ਘੇਰਦੇ ਹੋ, ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ।
ਸੜਕਾਂ ਤਾਈਓ ਘਿਰਦੀਆਂ, ਤਾਈਓ ਘਿਰੀ ਹੈ, ਜੇ ਇਹਨੇ ਸੁਣਿਆ ਨਹੀਂ ਕਿਸੇ ਨੇ ਕੁਛ।
ਮੇਰੀ ਗੱਲ ਸੁਣੋ ਜੀ, 2 ਦਿਨ ਹੋ ਗਏ ਦੁਕਾਨ ਬੰਦ ਨੂੰ ਜੀ,
ਕੱਲ੍ਹ ਦੇ ਲੱਗੇ ਅਸੀਂ,
ਹਾਂਜੀ,
2 ਦਿਨ ਹੋ ਗਏ ਦੁਕਾਨਾਂ ਬੰਦ ਪਈਆਂ ਨੂੰ। ਕਿਹਦਾ ਜੀ ਕਰਦਾ ਜੀ ਬੰਦ ਕਰਕੇ ਬੈਠੀਏ ਹਨਾ? ਇੱਥੇ ਧੁੱਪੇ ਭੁੱਖੇ ਪਿਆਸੇ ਆ ਬੈਠੇ ਆ। ਤੁਸੀਂ ਐਂ ਦੇਖੋ, ਜੇ ਇਨਸਾਫ ਮਿਲਦਾ ਹੋਵੇ ਤਾਂ ਬੈਠਣ ਦੀ ਲੋੜ ਹੀ ਨਹੀਂ ਜੀ, ਕਿਉਂ ਬੈਠਾਂਗੇ?
ਬੈਠਣ ਦੀ ਲੋੜ ਹੀ ਨਹੀਂ ਸੀ। ਜਦੋਂ ਤੁਸੀਂ ਬੰਦੇ ਫੜ ਲਏ, ਸਾਰਾ ਕੁਝ ਗ੍ਰਿਫਤਾਰ ਕਰ ਲਿਆ, ਉਹਨੂੰ ਚੱਡੇ ਪਾੜ ਦਿਓ, ਪੁੱਛ ਲਓ ਉਹਨਾਂ ਨੂੰ ਵੀ ਕਿਵੇਂ ਮਾਰੀ ਹੈ ਕੁੜੀ।
ਪੁੱਛੋ, ਉਹ ਤਾਂ 2 ਮਿੰਟਾਂ 'ਚ ਮੰਨ ਜਾਣਗੇ।
ਮਨ ਘੜਤ ਕਹਾਣੀਆਂ ਬਣਾ ਬਣਾ ਦੱਸੀ ਜਾਂਦੇ ਆ ਪਏ।
2 ਮਿੰਟ ਪੁਲਿਸ ਕੋਲੇ ਕੀ ਨਹੀਂ ਮਨਾ ਸਕਦੀ ਪੁਲਿਸ। ਜੇ ਕਿਸੇ ਚੰਗੇ ਮੰਤਰੀ ਦੇ ਪੈਸੇ ਕਿਸੇ ਖਾਤੇ ਗਲਤ ਖਾਤੇ ਪੈ ਜਾਣ ਤਾਂ ਘੰਟੇ ਨੂੰ ਕਢਾ ਲੈਂਦੇ ਨੇ।
ਹਾਂ ਬਿਲਕੁਲ।
ਜਿਹਨਾਂ ਦਾ ਕੁੱਤਾ ਕਮਾ ਤੇ ਕੁੱਤਾ ਹੀ ਫੜ ਲੈਂਦੇ ਨੇ।
ਇੱਥੇ ਏਡੀ ਵੱਡੀ ਘਟਨਾ ਹੋ ਗਈ।
ਐਡੀ ਵੱਡੀ ਘਟਨਾ ਹੋ ਗਈ, ਐਡੀ ਵੱਡੀ ਵਾਪਰ ਗਈ ਘਟਨਾ। ਅਸੀਂ ਆਹ ਕੁੱਤੇ ਵਾਂਗ ਬਾਹਰ ਬੈਠੇ ਆ, ਇਹਨਾਂ ਗੇਟ ਬੰਦ ਹੈ, ਦੇਖ ਲਓ ਉਹ ਬਿੱਲ ਬੰਦ ਹੈ,
2 ਦਿਨਾਂ ਦਾ ਗੇਟ ਹੀ ਬੰਦ ਪਿਆ।
ਬੰਦ ਹੀ ਪਿਆ ਗੇਟ।
2 ਦਿਨਾਂ ਦਾ ਗੇਟ ਹੀ ਬੰਦ ਪਿਆ।
ਦੋ ਦਿਨਾਂ ਦਾ ਬੰਦ ਹੀ ਪਿਆ ਗੇਟ।
ਬੰਦ ਪਿਆ ਹੈ।
ਹਾਂਜੀ ਹਾਂ।
ਇਹ ਕਿ ਤੁਹਾਡੇ ਤੋਂ ਡਰ ਡਰ ਲੱਗਦਾ ਇਹਨਾਂ ਨੂੰ?
ਹਾਂ, ਫਿਰ ਡਰ ਹੀ ਲੱਗਦਾ ਹੋਊਗਾ ਜੀ।
ਡਰ ਹੀ ਲੱਗਦਾ ਜੀ।
ਉਹ ਨਹੀਂ ਜੀ, ਅੰਦਰ ਬਿਠਾਏ ਹੋਏ ਆ ਬੰਦੇ, ਕੁਰਸੀਆਂ ਦੇ ਉੱਪਰ ਬਿਠਾਏ ਹੋਏ ਨੇ।
ਆਹ ਦੇਖੋ, ਉਹ ਖੋਲ ਲਿਆ, ਉਹ ਬੰਦ ਕਰਤਾ, ਉਹ ਖੋਲ ਲਿਆ, ਬੰਦ ਕਰਤਾ।
ਬੰਦ ਕਰਤਾ, ਦੇਖ ਲਓ, ਮਾਰੋ ਉਧਰ ਕੈਮਰਾ ਮਾਰੋ।
ਇਹ ਕੋਈ ਸਿਸਟਮ ਹੈ? ਕਾਹਦੇ ਵਾਸਤੇ ਬਣਾਈ ਆ ਵੀ?
ਕੁਛ ਮੁਲਾਜ਼ਮ ਤਾਂ ਐਡੀ ਵੱਡੀ ਘਟਨਾ ਹੋਣ ਦੇ ਬਾਵਜੂਦ ਮਜ਼ਾਕੀਆ ਲਹਿਜੇ ਦੇ ਵਿੱਚ ਗੱਲਾਂ ਕਰ ਰਹੇ ਨੇ, ਉਹਦੇ ਮਜ਼ਾਕੀਆ ਲਹਿਜੇ ਦੇ ਵਿੱਚ ਗੱਲਾਂ ਕਰ ਰਹੇ ਨੇ ਕੁਝ ਮੁਲਾਜ਼ਮ ਇੱਥੋਂ ਦੇ।
ਜਨਤਾ ਦੀ ਸੁਰੱਖਿਆ ਵਾਸਤੇ ਬਣਾਈ ਹੈ। ਜਨਤਾ ਤੋਂ ਡਰਦੀ ਹੈ, ਜਨਤਾ ਤੋਂ ਡਰਦੀ ਹੈ, ਗੇਟ ਬੰਦ ਕਰੀ ਬੈਠੀ ਹੈ।
ਸਮਝਦਾਰ ਸਮਝਦਾਰ ਮੁਲਾਜ਼ਮ ਕੱਲ ਮਜ਼ਾਕੀਆ ਲਹਿਜੇ ਦੇ ਵਿੱਚ ਹੱਸ ਕੇ ਗੱਲਾਂ ਕਰ ਰਹੇ ਸੀ। ਇੱਕ ਬੰਦਿਆਂ ਦੀ 20 ਸਾਲਾਂ ਦੀ ਮੁਟਿਆਰ ਧੀ ਮਾਰਤੀ ਲਿਜਾ ਕੇ, ਇਹਨਾਂ ਨੂੰ ਹਾਸੀ ਆਉਂਦੀ ਹੈ। ਸ਼ਰਮ ਮੰਨੋ, ਡੁੱਬ ਕੇ ਮਰ ਜਾਓ ਤੁਸੀਂ।
ਅੱਛਾ, ਹੱਸ ਰਹੇ ਆ ਮੁਲਾਜ਼ਮ।
ਹਾਂ, ਮੁਲਾਜ਼ਮ ਹੱਸ ਰਹੇ ਸੀ।
ਹਾਂਜੀ, ਕੀ ਕਹੋਗੇ ਜੀ?
ਕੀ ਕਹਾਂ ਜੀ, ਇਹਨਾਂ ਨੂੰ ਕਹਿਣਾ ਹੈ ਕਿ ਨਹਰ ਪਰ ਲੈ ਗਏ। ਕੁੜੀ ਕਹਿੰਦੀ ਹੈ ਕਿ ਫੋਟੋ ਖੀਚੋ, ਤਾਂ ਫੋਟੋ ਖੀਚੋ। ਕੁੜੀ ਜਦੋਂ ਕਹਿੰਦੇ ਹੈ ਕਿ ਉਸਕੇ ਹਾਲਤ ਖਰਾਬ ਹੋ ਗਈ, ਘਬਰਾਹਟ ਹੋ ਗਈ, ਤਾਂ ਉਹ ਕਿਵੇਂ ਕਹੋਗੀ? ਜਦੋਂ ਸਾਡੇ ਕੁੜੀ ਨਹਰ ਤੇ ਲੈ ਗਏ ਤਾਂ ਸਾਡੇ ਘਰੇ ਫੋਨ ਕਿਉਂ ਨਹੀਂ ਕੀਤੇ ਤੁਸੀਂ ਕਿ ਤੁਹਾਡੇ ਕੁੜੀ ਸਾਡੇ ਕੋਲੇ ਆਈ ਹੈ, ਤੁਸੀਂ ਆਓ ਲੈ ਜਾਓ? ਮਾਰਨ ਨੂੰ ਕੀ ਹੱਕ ਹੈਗਾ ਕਿਸੇ ਕੁੜੀ ਨੂੰ?
ਜੇ ਨਹਿਰ 'ਚ ਵੀ ਗਿਰ ਗਈ, ਸਾਨੂੰ ਦੱਸੋ।
ਮੁੰਡਾ ਕੇ ਕਿਉਂ ਨਹੀਂ ਮਾਰੇ? बोलते हैं ਕਿ ਮੁੰਡਾ ਕੁੜੀ ਦੋਨੋਂ बोलते हैं ਕਿ ਮਰਨ ਨੂੰ ਤਿਆਰ ਸੀ, ਤਾਂ ਤੁਹਾਡੇ ਮੁੰਡਾ ਕਿਵੇਂ ਬਚ ਗਿਆ, ਸਾਡੇ ਕੁੜੀ ਕਿਵੇਂ ਚਲੀ ਗਈ? ਦੋਨੋਂ ਨੂੰ ਇੱਕ ਜਗ੍ਹਾ ਕਰੋ। ਨਹੀਂ ਮਰੀ ਹੈ ਕੁੜੀ ਸਾਡੇ ਤਾਂ ਮਰ ਗਈ, ਮੁੰਡੇ ਨੂੰ ਵੀ ਅਸੀਂ ਦੋਨੋਂ ਨੂੰ ਮਾਰ ਦੇਂਗੇ। ਦੋਨੋਂ ਖਤਮ ਹੋ ਗਿਆ, ਲੜਾਈ ਖਤਮ ਹੋ ਗਈ, ਲੜਾਈ ਖਤਮ ਹੋ ਗਈ, ਦੋਨੋਂ गायब हो गए, ਸਾਨੂੰ किसी से लड़ाई नहीं। तो एक मर गई, एक बच गए, एक ही का नाम है। ये नहीं होना चाहिए। हर एक तिया बहना है, कल गिला कुछ भी करेंगे, पीछे बोलेंगे, घरे बुलावेंगे, दोस्ती में जहर घोर देंगे तो दोस्ती कैसे निभेगी? इंसानियत खत्म होगी। कलंक है ये, हिंदुस्तान कलंक हो गया, बंगाल वाला काम शुरू हो गया।
ਤਾਂ ਲੱਗਦਾ ਕਿ ਕਹਾਣੀ ਬਣਾਈ ਹੈ ਇਹਨਾਂ ਨੇ, ਕਹਾਣੀ ਇੱਕ।
कहानी बनाए हैं, ये सब कहानी बनाए हैं। ਕੁੜੀ कुछ नहीं, ਕੁੜੀ शरीफ ਸੀਗੀ, बिल्कुल किसी नाल नहीं बोलती थी, भगत परिवार ਸੀਗੇ।
ਬਹੁਤ ਭਗਤ ਪਰਿਵਾਰ ਸੀ, ਪਰਿਵਾਰ ਹੀ ਬਹੁਤ ਭਗਤ ਸੀ।
ਹਾਂਜੀ।
ਇਹ ਤਾਂ ਕਦੇ ਉਹ ਨਹੀਂ ਕੀਤਾ ਸੀ, ਕੁੜੀ ਕਦੇ ਬਾਹਰ ਨਹੀਂ ਨਿਕਲੀ ਸੀ ਗੇਟ ਤੱਕ, ਜਿਹੜੀ ਇਹਨਾਂ ਨੇ ਮਾਰ ਕੇ ਖਪਾ ਕੇ ਵੀ ਨਹੀਂ ਦੱਸਿਆ ਕੀ ਹੋਇਆ। ਸਾਡੇ ਨਾਲ ਸਾਰੀਆਂ ਜਥੇਬੰਦੀਆਂ ਸਾਰਾ ਕੁਛ ਆ ਸਾਡੇ ਨਾਲ, ਅਸੀਂ ਕਢਵਾ ਤਾਂ ਲਵਾਂਗੇ ਫਿਰ, ਨਹੀਂ ਤਾਂ ਇਹ।
ਕਿੰਨਾ ਸਮਾਂ ਹੋ ਗਿਆ ਜੀ ਤੁਹਾਨੂੰ ਬੈਠੇ ਨੂੰ?
ਧਰਨਾ ਤਾਂ ਜੀ ਇਹਨਾਂ ਦਾ ਕੱਲ੍ਹ ਤੋਂ ਚਾਲੂ ਹੈ। ਸਾਡੀ ਜਥੋ
ਕੀ ਕਹੋਗੇ ਇਸ ਜੋ ਅੱਜ ਐਸਾ ਇੱਕ ਘਟਨਾ ਹੋਈ ਹੈ?
ਬਹੁਤ ਮੰਦ ਘਟਨਾ ਵਾਪਰੀ ਹੈ ਜੀ।
ਹਾਂ।
ਇਹਦਾ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਕੱਲ੍ਹ ਨੂੰ ਸਾਰਿਆਂ ਦੀਆਂ ਧੀਆਂ ਭੈਣਾਂ ਬੱਚੀਆਂ ਵਾਲੇ ਆ, ਸਾਰਿਆਂ ਨਾਲ ਆਪ ਦੇ ਵੀ ਦਿਲ ਖੌਫ ਚ ਹੋ ਗਏ ਵੀ ਕਿਵੇਂ ਪੜ੍ਹਾਂ ਅਸੀਂ ਸਵੇਰ ਤੇ ਸੁਬਾਹ ਘਰ ਚ ਪਤਾ ਨਹੀਂ ਕਹਾਣੀ ਦਾ ਸੁਣੀ ਜਾਂਦੇ ਆ ਗੱਲਾਂ ਵੀ ਆਪਦੇ ਵੀ ਛੋਟੀ ਜਿਹੀ ਬੱਚੀ ਐਂ ਲੱਗਦਾ ਵੀ ਪੜ੍ਹਾਉਂਦੇ ਹੀ ਨਹੀਂ ਆਪਾਂ ਤਾਂ। ਇਹ ਤਾਂ ਬਿਨਾਂ ਹਾਂ ਡਰ ਪੈ ਗਏ ਸਰ, ਲੂੰ ਕੰਡੇ ਖੜੇ ਹੁੰਦੇ ਸੁਣ ਕੇ ਵੀ ਇੰਨੀ ਮੰਦ ਘਟਨਾ।
ਸੁਣ ਕੇ ਵੀ ਲੂੰ ਕੰਡੇ ਖੜੇ ਹੋ ਜਾਂਦੇ।
ਚਲੋ ਠੀਕ ਆ, ਜੇ ਕੋਈ ਬੱਚਿਆਂ ਦੀ ਆਪਾਂ ਮੰਨਦੇ ਆ ਦੁਨੀਆਦਾਰੀ 'ਚ ਕੋਈ ਕਹਾਣੀ ਹੈ, ਪਰ ਐਡੀ ਕਹਾਣੀ ਮੰਦਭਾਗੀ ਤਾਂ ਨਹੀਂ ਕਰਨੀ ਚਾਹੀਦੀ, ਭਾਵੇਂ ਕੋਈ ਵੀ ਹੈ, ਮਾਰਨਾ ਤਾਂ ਕਿਤੇ ਵੀ ਨਹੀਂ ਲਿਖਿਆ। ਚਲੋ ਨਹੀਂ ਕਿਸੇ ਨਾਲ ਬਣਦੀ, ਉਹਨੂੰ ਛੱਡ ਦੋ, ਨਾ ਬੁਲਾਓ।
ਹਾਂ, ਬਿਲਕੁਲ।
ਹਾਂ, ਤੇ ਫਿਰ ਐਡਾ ਮਾੜਾ ਕੰਮ ਨਹੀਂ ਕਰਨਾ ਸੀ ਤੇ ਵੱਧ ਸਖਤ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਦੋਸ਼ੀਆਂ ਨੂੰ ਤੇ ਸਾਰਾ ਬਾਕੀ ਸਿਰੇ ਪਰਿਵਾਰ ਨੂੰ ਇਨਸਾਫ ਮਿਲਣਾ ਜੀ ਵੀ ਕੀ ਕਹਾਣੀ ਸੀ, ਕੀ ਗੱਲ ਸੀ। ਜਿੰਨੇ ਵੀ ਦੋਸ਼ੀ ਆ ਉਹਨਾਂ ਨੂੰ ਵੱਧ ਤੋਂ ਵੱਧ ਸਖਤ ਸਜ਼ਾ ਮਿਲਣੀ ਚਾਹੀਦੀ।